ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਭੁੱਟੀਵਾਲਾ, ਮੁੱਖ ਸੇਵਾਦਾਰ ਮਨਰੇਗਾ ਜਸਟਿਸ ਮੰਚ। ਅੱਜ ਆਪਾਂ ਰਾਜਨੀਤੀ ਦੇ ਵਿਸ਼ੇ ਤੇ ਗੱਲ ਕਰਦੇ ਹਾਂ, ਹੋਰ ਕਿਸੇ ਤੇ ਨਹੀਂ। ਜਿਹੜਾ ਸਾਡੇ ਭਾਈਚਾਰੇ ਨੂੰ, ਉਹ ਜਿਵੇਂ ਕਹਿੰਦੇ ਹੁੰਦੇ ਆ ਨਾ, ਪਾੜੋ ਤੇ ਰਾਜ ਕਰੋ, ਪਹਿਲਾਂ ਦੀਆਂ ਇਹ ਕਹਾਵਤਾਂ ਉਹ ਅੱਜ ਸੱਚ ਹੁੰਦੀਆਂ ਦਿਖਦੀਆਂ। ਅੱਜ ਕਾਂਗਰਸ ਨੇ ਇੱਕ ਵਿਵਾਦ ਛੇੜਿਆ ਹੋਇਆ। ਕੋਈ ਰਮਦਾਸੀਆ ਸਿੱਖ ਭਾਈਚਾਰਾ ਕਹਿੰਦਾ ਵੀ ਅਸੀਂ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਹੈ ਤੇ ਮਜ਼੍ਹਬੀ ਸਿੱਖ ਭਾਈਚਾਰਾ ਕਹਿੰਦਾ ਅਸੀਂ ਡੈਣੀ ਨੂੰ। ਇੱਕ ਇਹਨਾਂ ਨੇ ਕੀ ਕੀਤਾ, ਇੱਕ ਮੁੱਖ ਮੰਤਰੀ ਦੀ ਬੁਰਕੀ ਸੁੱਟਤੀ ਵਿਚਾਲੇ ਵੀ ਆਹ ਆਪ ਵਿੱਚ ਮੇ ਕੁੱਤੇ ਲੜੀ ਜਾਣਗੇ, ਇਹਦਾ ਦੁੱਖ ਨਾ ਸਮਝੋ ਜੇ, ਵੀ ਆਪ ਵਿੱਚ ਮੇ ਲੜੀ ਜਾਣਗੇ ਤੇ ਬੁਰਕੀ ਕਿਸੇ ਤੀਜੇ ਨੇ ਚੱਕ ਕੇ ਲੈ ਜਾਣੀ ਹੈ। ਇਹਦਾ ਜਿਹੜਾ ਅੰਦਾਜ਼ਾ, ਜਿਹੜਾ ਇਹਦਾ ਅੰਜਾਮ ਨਿਕਲਣਾ ਅਖੀਰੀ, ਉਹ ਕੀ ਨਿਕਲਣਾ? ਚੰਨੀ ਤੇ ਡੈਣੀ, ਜਾਣੀ ਕਿ ਰਮਦਾਸੀਆ ਸਿੱਖ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਆਪ ਵਿੱਚ ਮੇ ਐਂ ਲੜੀ ਜਾਣਗੇ ਤੇ ਅਖੀਰ ਦੇ ਵਿੱਚ ਇਹਨਾਂ ਨੇ ਕੀ ਕਹਿਣਾ, ਇਹਨਾਂ ਦੀ ਜਿਹੜੀ ਮੈਨੇਜਮੈਂਟ ਹੈ ਦਿੱਲੀ ਵਾਲੀ, ਉਹ ਕਹਿਣਗੇ ਵੀ ਇਹ ਤਾਂ ਆਪ ਵਿੱਚ ਮੇ ਲੜੀ ਜਾਂਦੇ ਆ, ਵੋਟ ਖਰਾਬ ਹੋਊਗੀ, ਤਾਂ ਇਹ ਤੋਂ ਚੰਗਾ ਇਹ ਆ ਵੀ ਜਨਰਲ ਤਬਕੇ ਨੂੰ ਆਪਾਂ ਮੁੱਖ ਮੰਤਰੀ ਬਣਾ ਲਈਏ। ਹੁਣ ਮੈਂ ਬੇਨਤੀ ਕਰੂੰਗਾ ਰਮਦਾਸੀਏ ਸਿੱਖ ਭਾਈਚਾਰੇ ਨੂੰ ਵੀ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਵੀ, ਵੀ ਆਪਦਾ ਜਿਹੜਾ ਹੈਗਾ ਤੁਸੀਂ ਇਤਫਾਕ ਬਣਾ ਕੇ ਰੱਖੋ, ਬੈਠ ਕੇ ਕੋਈ ਮੀਟਿੰਗ ਕਰ ਲਓ। ਇਹਨਾਂ ਚੋਂ ਜੋ ਤੁਹਾਨੂੰ ਚੰਗਾ ਲੱਗਦਾ ਹੈ, ਜਾਂ ਚੰਨੀ, ਡੈਣੀ ਜਾਂ ਚੰਨੀ, ਬੈਠ ਕੇ ਤੁਸੀਂ ਨਜਿੱਠ ਲਓ ਵੀ ਸਾਨੂੰ ਕਿਹੜਾ ਚਾਹੀਦਾ ਹੈ। ਜਿਹੜੀਆਂ ਮੁਸ਼ਕਲਾਂ ਹੈਗੀਆਂ, ਉਹ ਰਮਦਾਸੀਏ ਸਿੱਖ ਭਾਈਚਾਰੇ ਦੀਆਂ ਵੀ ਇੱਕੋ ਹੀ ਹੈ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ ਵੀ ਇੱਕੋ ਹੀ ਹੈ। ਇਸ ਕਰਕੇ ਤੁਸੀਂ ਪੜ੍ਹ ਲਿਖ ਚੁੱਕੇ ਹੋ, ਸੂਝਵਾਨ ਹੋ ਚੁੱਕੇ ਹੋ, ਤੁਹਾਨੂੰ ਮਾੜੇ ਚੰਗੇ ਦੀ ਪਰਖ ਹੈ, ਸਾਨੂੰ ਕੌਣ ਕੀ ਕਰ ਰਿਹਾ ਹੈ, ਇਹ ਸਾਰੀ ਤੁਹਾਨੂੰ ਨੌਲੇਜ ਹੈ। ਤੁਸੀਂ ਜਾਣ ਬੁੱਝ ਕੇ ਬੇਵਕੂਫ ਨਾ ਬਣੋ। ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਸਤਿ ਸ੍ਰੀ ਅਕਾਲ।